Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਬਾਰੇ ਜੋ ਤੇ ਰੂਹਾਨੀਅਤ ਨਾਲ ਜੁੜਿਆ ਹੋਇਆ ਵਿਸ਼ਾ ਹੈ। ਉਹ ਹੈ ਕਿ ਪੀਰਾਂ ਦੀਆਂ 5 ਚੌਂਕੀਆਂ ਹੀ ਕਿਉਂ ਭਰੀਆਂ ਜਾਂਦੀਆਂ ਨੇ। ਤੁਸੀਂ ਕਦੇ ਸੁਣਿਆ ਹੋਵੇਗਾ ਕਿ 5 ਚੌਂਕੀਆਂ ਭਰੋ ਜਾਂ ਪੀਰਾਂ ਦੀਆਂ ਚੌਂਕੀਆਂ ਪੱਕੀਆਂ ਰੱਖੋ, ਪਰ ਇਸ ਦਾ ਮਤਲਬ ਕੀ ਹੈ? ਇਹ ਚੌਂਕੀਆਂ ਕੀ ਹੁੰਦੀਆਂ ਨੇ ਅਤੇ ਇਹਨਾਂ ਨੂੰ ਭਰਨ ਦਾ ਕੀ ਮਕਸਦ ਹੈ? ਅੱਜ ਅਸੀਂ ਇਸ ਰਹੱਸ ਨੂੰ ਸੁਲਝਾਵਾਂਗੇ ਅਤੇ ਜਾਣਾਂਗੇ ਕਿ ਇਸ ਦੀ ਅਸਲੀ ਵਜ੍ਹਾ ਕੀ ਹੈ। ਤਾਂ ਤਿਆਰ ਹੋ ਜਾਓ, ਪਰ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰ ਦਿਓ ਤਾਂ ਜੋ ਅਸੀਂ ਸ਼ੁਰੂ ਕਰ ਸਕੀਏ। ਪੰਜ ਚੌਂਕੀਆਂ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝੀਏ ਕਿ ਚੌਂਕੀਆਂ ਸ਼ਬਦ ਦਾ ਮਤਲਬ ਕੀ ਹੈ। ਚੌਂਕੀ ਸ਼ਬਦ ਦਾ ਅਰਥ ਹੁੰਦਾ ਹੈ ਚੌਕਸ ਰਹਿਣ ਵਾਲੀ ਥਾਂ ਜਾਂ ਪਹਿਰਾ ਦੇਣ ਵਾਲੀ ਜਗ੍ਹਾ। ਪੁਰਾਣੇ ਸਮਿਆਂ ਵਿੱਚ ਉਹ ਥਾਵਾਂ ਜਿੱਥੇ ਬੈਠ ਕੇ ਸਿਪਾਹੀ ਸਰਹੱਦ ਜਾਂ ਪਿੰਡਾਂ ਦੀ ਰਾਖੀ ਕਰਦੇ ਸਨ, ਉਹਨਾਂ ਨੂੰ ਚੌਕੀਆਂ ਕਹਿੰਦੇ ਸਨ। ਤਾਂ ਜਦੋਂ ਅਸੀਂ ਪੀਰਾਂ ਦੀਆਂ ਚੌਕੀਆਂ ਦੀ ਗੱਲ ਕਰਦੇ ਹਾਂ ਤਾਂ ਇਹ ਰੂਹਾਨੀ ਚੌਕੀਆਂ ਹੁੰਦੀਆਂ ਨੇ ਜੋ ਸਾਡੀ ਜ਼ਿੰਦਗੀ, ਮਨ ਅਤੇ ਆਤਮਾ ਦੀ ਰੱਖਿਆ ਕਰਦੀਆਂ ਨੇ। ਪੰਜ ਸੰਖਿਆ ਸਾਡੇ ਸੱਭਿਆਚਾਰ ਵਿੱਚ ਬਹੁਤ ਮਹੱਤਵਪੂਰਨ ਹੈ, ਜਿਵੇਂ ਪੰਜ ਪਿਆਰੇ, ਪੰਜ ਤੱਤ ਜਾਂ ਪੰਜ ਪੀਰ। ਇਸੇ ਤਰ੍ਹਾਂ ਪੀਰਾਂ ਦੀਆਂ ਪੰਜ ਚੌਕੀਆਂ ਵੀ ਇੱਕ ਪ੍ਰਤੀਕ ਹਨ ਜੋ ਸਾਨੂੰ ਸਹੀ ਰਾਹ ਤੇ ਰੱਖਣ ਲਈ ਬਣਾਈਆਂ ਗਈਆਂ ਨੇ। ਹੁਣ ਸਵਾਲ ਹੈ, ਇਹ ਚੌਕੀਆਂ ਭਰੀਆਂ ਕਿਉਂ ਜਾਂਦੀਆਂ ਨੇ? ਭਰਨਾ ਤੋਂ ਮਤਲਬ ਹੈ ਇਹਨਾਂ ਨੂੰ ਸੰਭਾਲਣਾ, ਪੂਰਾ ਕਰਨਾ ਜਾਂ ਇਹਨਾਂ ਦੀ ਡਿਊਟੀ ਨਿਭਾਉਣਾ। ਪੰਜਾਬ ਦੀ ਸੂਫੀ ਪਰੰਪਰਾ ਵਿੱਚ ਮੰਨਿਆ ਜਾਂਦਾ ਹੈ ਕਿ ਪੀਰ ਸਾਡੇ ਰੂਹਾਨੀ ਰਾਖੇ ਹੁੰਦੇ ਨੇ। ਉਹ ਸਾਡੀ ਰੱਖਿਆ ਕਰਦੇ ਨੇ, ਪਰ ਇਸ ਦੇ ਬਦਲੇ ਸਾਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ। ਇਹ ਪੰਜ ਚੌਂਕੀਆਂ ਸਾਡੇ ਜੀਵਨ ਦੇ ਪੰਜ ਅਹਿਮ ਹਿੱਸਿਆਂ ਨੂੰ ਦਰਸਾਉਂਦੀਆਂ ਨੇ। ਕੁਝ ਲੋਕ ਮੰਨਦੇ ਨੇ ਕਿ ਇਹ ਪੰਜ ਗੁਣ ਹੋ ਸਕਦੇ ਨੇ: ਸੱਚ, ਸਬਰ, ਮੁਹੱਬਤ, ਸੇਵਾ ਅਤੇ ਇਬਾਦਤ। ਜਦੋਂ ਅਸੀਂ ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਂਦੇ ਹਾਂ ਤਾਂ ਇਹ ਚੌਂਕੀਆਂ ਭਰ ਜਾਂਦੀਆਂ ਹਨ ਅਤੇ ਪੀਰਾਂ ਦੀ ਕਿਰਪਾ ਸਾਡੇ ਤੇ ਬਣੀ ਰਹਿੰਦੀ ਹੈ। ਕੁਝ ਲੋਕ ਇਹ ਵੀ ਮੰਨਦੇ ਨੇ ਕਿ ਪੰਜ ਚੌਂਕੀਆਂ ਦਾ ਮਤਲਬ ਪੰਜ ਪੀਰ ਨਾਲ ਹੈ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਸੀ, ਪੰਜ ਪੀਰ ਮਹਾਨ ਸੂਫੀ ਸੰਤ ਹੋ ਸਕਦੇ ਨੇ, ਜਿਵੇਂ ਬਾਬਾ ਫਰੀਦ, ਬੁੱਲੇ ਸ਼ਾਹ, ਸ਼ਾਹ ਹੁਸੈਨ, ਸੁਲਤਾਨ ਬਾਹੂ ਅਤੇ ਖਵਾਜਾ ਮੁਈਨੁੱਦੀਨ। ਇਹਨਾਂ ਸੰਤਾਂ ਨੇ ਆਪਣੀਆਂ ਸਿੱਖਿਆਵਾਂ ਰਾਹੀਂ ਸਾਡੇ ਲਈ ਪੰਜ ਚੌਂਕੀਆਂ ਖੜ੍ਹੀਆਂ ਕੀਤੀਆਂ ਜਿਨ੍ਹਾਂ ਨੂੰ ਅਸੀਂ ਸੰਭਾਲਣਾ ਹੈ। ਮਿਸਾਲ ਵਜੋਂ ਬਾਬਾ ਫਰੀਦ ਸਾਨੂੰ ਸਬਰ ਦੀ ਚੌਂਕੀ ਸਿਖਾਉਂਦੇ ਨੇ, ਬੁੱਲੇ ਸ਼ਾਹ ਸੱਚ ਦੀ ਚੌਕੀ ਤੇ ਖੜ੍ਹੇ ਰਹਿਣ ਦੀ ਗੱਲ ਕਰਦੇ ਨੇ, ਸ਼ਾਹ ਹੁਸੈਨ ਮੁਹੱਬਤ ਦੀ ਚੌਕੀ ਨੂੰ ਮਜ਼ਬੂਤ ਕਰਦੇ ਨੇ, ਸੁਲਤਾਨ ਬਾਹੂ ਇਬਾਦਤ ਦੀ ਚੌਕੀ ਭਰਨ ਦਾ ਸੁਨੇਹਾ ਦਿੰਦੇ ਨੇ ਤੇ ਖਵਾਜਾ ਮੁਈਨੁੱਦੀਨ ਸੇਵਾ ਦੀ ਚੌਕੀ ਨੂੰ ਸੰਭਾਲਦੇ ਨੇ। ਜਦੋਂ ਅਸੀਂ ਇਹਨਾਂ ਸਿੱਖਿਆਵਾਂ ਤੇ ਚੱਲਦੇ ਹਾਂ ਤਾਂ ਇਹ ਚੌਂਕੀਆਂ ਆਪਣੇ ਆਪ ਭਰ ਹੋ ਜਾਂਦੀਆਂ ਹਨ। ਹੁਣ ਸਵਾਲ ਹੈ, ਇਹ ਚੌਂਕੀਆਂ ਕਿਵੇਂ ਭਰ ਸਕਦੇ ਹਾਂ? ਇਹ ਕੋਈ ਭਾਰੀ ਕੰਮ ਨਹੀਂ ਹੈ। ਰੋਜ਼ਾਨਾ ਜੀਵਨ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨਾਲ ਇਹ ਸੰਭਵ ਹੈ, ਜਿਵੇਂ ਸੱਚ ਬੋਲਣਾ ਅਤੇ ਝੂਠ ਤੋਂ ਬਚਣਾ, ਮੁਸੀਬਤ ਵਿੱਚ ਸਬਰ ਰੱਖਣਾ, ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਮੁਹੱਬਤ ਨਾਲ ਪੇਸ਼ ਆਉਣਾ, ਲੋੜਵੰਦ ਦੀ ਸੇਵਾ ਕਰਨਾ ਅਤੇ ਰੱਬ ਦੀ ਯਾਦ ਵਿੱਚ ਥੋੜ੍ਹਾ ਸਮਾਂ ਕੱਢਣਾ। ਜੇ ਤੁਸੀਂ ਇਹ ਗੱਲਾਂ ਕਰਦੇ ਹੋ ਤਾਂ ਪੀਰਾਂ ਦੀਆਂ ਨਾ ਸਿਰਫ ਚੌਂਕੀਆਂ ਭਰੀਆਂ ਜਾਣਗੀਆਂ, ਸਗੋਂ ਤੁਹਾਡੀ ਜ਼ਿੰਦਗੀ ਵਿੱਚ ਸ਼ਾਂਤੀ ਅਤੇ ਖੁਸ਼ੀ ਵੀ ਆਵੇਗੀ। ਕੁਝ ਲੋਕ ਦਰਗਾਹਾਂ ਤੇ ਜਾ ਕੇ ਆਪਣੀ ਹਾਜ਼ਰੀ ਦਿੰਦੇ ਨੇ ਜਾਂ ਕੋਈ ਸੁੱਖਣਾ ਸੁੱਖ ਕੇ ਉਸ ਦੀਆਂ ਚੌਂਕੀਆਂ ਭਰਦੇ ਨੇ। ਤਾਂ ਉਹ ਵੀ ਇੱਕ ਤਰੀਕਾ ਹੈ ਚੌਂਕੀਆਂ ਭਰਨ ਦਾ, ਜਿੱਥੇ ਉਹ ਦਰਗਾਹ ਤੇ ਹਾਜ਼ਰੀ ਦੇ ਕੇ ਆਪਣੀ ਇੱਕ ਚੌਂਕੀ ਜਾਂ 5 ਚੌਂਕੀਆਂ ਪੂਰੀਆਂ ਕਰਦੇ ਨੇ। ਤਾਂ ਇਹ ਸੀ ਸਾਡੀ ਗੱਲਬਾਤ ਪੀਰਾਂ ਦੀਆਂ 5 ਚੌਂਕੀਆਂ ਕਿਉਂ ਭਰੀਆਂ ਜਾਂਦੀਆਂ ਨੇ ਇਹ ਬਾਰੇ। ਇਹ ਚੌਂਕੀਆਂ ਸਾਡੇ ਲਈ ਇੱਕ ਰੂਹਾਨੀ ਸੁਰੱਖਿਆ ਹਨ ਜੋ ਸਾਨੂੰ ਸਹੀ ਰਾਹ ਤੇ ਰੱਖਦੀਆਂ ਨੇ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਜੇ ਤੁਹਾਡੇ ਇਲਾਕੇ ਵਿੱਚ 5 ਚੌਂਕੀਆਂ ਬਾਰੇ ਕੋਈ ਖਾਸ ਰਿਵਾਜ ਜਾਂ ਕਹਾਣੀ ਹੈ ਤਾਂ ਸਾਡੇ ਨਾਲ ਸਾਂਝੀ ਕਰੋ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।